Modi ਸਰਕਾਰ ਵੱਲੋਂ ਪੰਜਾਬ ਦੇ ਵਿੱਚ ਚਲਾਏ ਜਾ ਰਹੇ ਪ੍ਰੋਜੈਕਟਾਂ ਨੂੰ ਬੰਦ ਕਰ ਦਿੱਤਾ ਹੈ ਤੇ ਜਿਸ ਦਾ ਰੋਲਾ ਹੁਣ ਪੂਰੇ ਪੰਜਾਬ ਦੇ ਵਿੱਚ ਪੈ ਗਿਆ। ਤਕਰੀਬਨ 800 ਕਰੋੜ ਦੇ ਅਲੱਗ ਪ੍ਰੋਜੈਕਟ ਜਿਹੜੇ ਬੰਦ ਕਰ ਦਿੱਤੇ ਗਏ ਨੇ, ਜਿਹੜੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਚੱਲਣੇ ਸੀਗੇ। ਇਸ ਦੀ ਜਾਣਕਾਰੀ ਹੁਣ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ 800 ਕਰੋੜ ਦੇ ਪ੍ਰੋਜੈਕਟ ਕੇਂਦਰ ਸਰਕਾਰ ਨੇ ਰੋਕ ਲਏ ਨੇ ਤੇ 64, ਜਿਸ ਦੇ ਵਿੱਚ 64 ਸੜਕਾਂ ਬਣਾਈਆਂ ਜਾਣੀਆਂ ਸੀ, 38 ਨਵੇਂ ਪੁਲ ਬਣਨੇ ਸੀ ਤੇ ਇਹਨਾਂ ਸੜਕਾਂ ਦੀ ਜਿਹੜੀ ਲੰਬਾਈ ਹੈ ਉਹ 628.48 ਕਿਲੋਮੀਟਰ ਸੀ। ਯਾਨੀ ਕਿ ਇਹ ਜ਼ਿਆਦਾਤਰ ਪ੍ਰਧਾਨ ਮੰਤਰੀ ਸੜਕ ਯੋਜਨਾ ਪੇਂਡੂ ਖੇਤਰਾਂ ਦੇ ਵਿੱਚ ਚਲਾਈ ਜਾਂਦੀ ਹੈ। ਪੇਂਡੂ ਖੇਤਰਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਦੇ ਲਈ ਇਹ ਸੜਕਾਂ ਬਣਾਈਆਂ ਜਾਂਦੀਆਂ ਨੇ। ਜਿਵੇਂ ਕਿ ਤੁਸੀਂ ਬਾਰਡਰ ਏਰੀਏ ਦੇ ਪਿੰਡ ਲਗਾ ਲਓ, ਉਹਨਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਦੇ ਲਈ ਛੋਟੇ-ਛੋਟੇ ਪਿੰਡਾਂ ਦੇ ਵਿੱਚ ਸੜਕਾਂ ਦਾ ਵਿਕਾਸ ਕਰਨ ਲਈ ਪੁਲ ਬਣਾਏ ਜਾਣੇ ਸੀਗੇ, ਜਿਹੜੇ ਤੁਸੀਂ ਕਹਿ ਸਕਦੇ ਹੋ ਆਰਓਬੀ ਫਾਟਕ ਦੇ ਉੱਪਰੋਂ ਜਾਣ ਵਾਲੇ ਜਾਂ ਥੱਲੋਂ ਦੀ ਜਾਣ ਵਾਲੇ, ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਸਕਦੇ ਹੋ ਪ੍ਰੋਜੈਕਟ ਸੀਗੇ, ਉਹ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਨੇ ਬੰਦ ਕਰ ਦਿੱਤੇ ਗਏ ਨੇ। 800 ਕਰੋੜ ਦੀ ਜਿਹੜੀ ਇਹ ਸਾਰੀ ਜਿਹੜੀ ਸਾਰੀ ਅਮਾਉਂਟ ਦੱਸੀ ਜਾ ਰਹੀ ਹੈ। ਹੁਣ ਇਸੇ ਨੂੰ ਲੈ ਕੇ ਹੀ ਲਗਾਤਾਰ ਜਿਹੜੇ ਸਵਾਲ ਵੀ ਉਹ ਖੜੇ ਹੋ ਗਏ ਨੇ ਕਿ ਆਖਿਰਕਾਰ ਕੇਂਦਰ ਸਰਕਾਰ ਕਿਉਂ ਇਸ ਤਰ੍ਹਾਂ ਕਰ ਰਹੀ ਹੈ। ਤੇ ਜਦ ਪੰਜਾਬ ਸਰਕਾਰ ਵੱਲੋਂ ਮੀਡੀਆ ਰਿਪੋਰਟਸ ਦੀ ਜੇ ਮੈਂ ਗੱਲ ਕਰਾਂ, ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਤਰਜ ਦਿੱਤੇ ਜਾ ਰਹੇ ਨੇ ਕਿ ਇਹ ਕੰਮ ਚੱਲ ਰਿਹਾ ਹੈ, ਜਿੱਥੋਂ ਜਿੱਥੋਂ ਜ਼ਮੀਨਾਂ ਲੈਣੀਆਂ ਨੇ, ਜਿੱਥੋਂ ਜਿੱਥੋਂ ਸੜਕਾਂ ਬਣਨੀਆਂ, ਜ਼ਮੀਨਾਂ ਲੈਣੀਆਂ, ਉੱਥੇ ਕਿਤੇ ਨਾ ਕਿਤੇ ਕੰਮ ਥੋੜਾ ਹੌਲੀ ਪਿਆ ਹੋਇਆ ਹੈ ਤੇ ਇਹ ਲਗਾਤਾਰ ਕੰਮ ਚੱਲ ਰਿਹਾ ਹੈ। ਤੇ ਪਰ ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਨੋਟੀਫਾਈ ਆਇਆ ਤੇ ਉਹਦੇ ਵਿੱਚ 800 ਕਰੋੜ ਦੇ ਪ੍ਰੋਜੈਕਟ ਨੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ। ਤੇ ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰ ਲਈਏ ਵਿਰੋਧੀ ਧਿਰਾਂ ਦੀ, ਵਿਰੋਧੀ ਧਿਰਾਂ ਨੇ ਇਸ ਨੂੰ ਮੁੱਦੇ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਪ੍ਰਤਾਪ ਬਾਜਵਾ ਦੀ ਜੇ ਗੱਲ ਕਰ ਲਈਏ, ਪ੍ਰਤਾਪ ਬਾਜਵਾ ਦੀ ਤੁਸੀਂ ਇਹ ਸੋਸ਼ਲ ਮੀਡੀਆ ਦੇ ਪੋਸਟ ਦੇਖ ਸਕਦੇ ਹੋ। ਪ੍ਰਤਾਪ ਬਾਜਵਾ ਵੱਲੋਂ ਲਿਖਿਆ ਗਿਆ, ਪੰਜਾਬ ਲਈ 800 ਕਰੋੜ ਰੁਪਏ ਦੇ PMGSY ਯਾਨੀ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਪ੍ਰੋਜੈਕਟ ਰੱਦ। ਪਹਿਲਾਂ 7000 ਕਰੋੜ ਰੁਪਏ ਦੇ ਪੇਂਡੂ ਫੰਡ ਰੋਕੇ ਗਏ। ਕੇਂਦਰ ਵਿੱਚ ਭਾਜਪਾ ਨੇ ਪੰਜਾਬ ਦੀ ਜੀਵਨ ਰੇਖਾ ਨੂੰ ਰੋਕਿਆ। ਪੰਜਾਬ ਵਿੱਚ ਆਪ ਟੈਂਡਰਾਂ ਤੇ ਸੁੱਤੀ ਪਈ ਹੈ। ਨਤੀਜਾ ਸਾਡੇ ਪਿੰਡਾਂ ਦੇ ਲੋਕ ਦੁਖੀ ਹਨ, ਸੜਕਾਂ ਟੁੱਟ ਗਈਆਂ ਹਨ, ਨੌਜਵਾਨਾਂ ਨੂੰ ਮੌਕੇ ਗੁਆਣੇ ਪਏ। ਦੋ ਪਾਰਟੀਆਂ ਇੱਕ ਨਤੀਜਾ, ਪੰਜਾਬ ਹਾਰ ਗਿਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਤੇ ਇਹ ਜਿਹੜੇ ਸਵਾਲ ਨੇ ਇਹ ਪ੍ਰਤਾਪ ਸਿੰਘ ਬਾਜਵਾ ਵੱਲੋਂ ਚੱਕੇ ਗਏ। ਤੇ ਇਹ ਦੱਸ ਦਈਏ ਕਿ ਇਹ ਕੋਈ ਪਹਿਲੇ ਪ੍ਰੋਜੈਕਟ ਨਹੀਂ ਹੈ ਜਿਹੜੇ ਪੰਜਾਬ ਦੇ ਵਿੱਚ ਬੰਦ ਕੀਤੇ ਗਏ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਨਿਕਲਣ ਵਾਲੇ ਦਿੱਲੀ ਕਟਰਾ ਹਾਈਵੇ ਤੇ ਇਸ ਦੇ ਨਾਲ ਹੀ Ludhiana south Ludhiana bypass, Amritsar Ghuman Tanda, Delhi Katra expressway, Ludhiana Rupnagar highway, ਇਹ ਵੱਡੇ ਚਾਰ ਪ੍ਰੋਜੈਕਟ ਵੀ ਜਿਹੜੇ ਨੇ ਉਹ ਵੀ ਬੰਦ ਹੋ ਚੁੱਕੇ ਨੇ। ਇਸ ਬਾਰੇ ਤੁਹਾਨੂੰ ਮੈਂ ਦੱਸ ਦਵਾਂ ਕਿ ਲੁਧਿਆਣਾ ਦੇ ਵਿੱਚ ਸਾਊਥ ਲੁਧਿਆਣਾ ਬਾਈਪਾਸ ਇੱਕ ਨਿਕਲਣਾ ਸੀਗਾ, ਕੇਂਦਰ ਸਰਕਾਰ ਦਾ ਹੀ ਉਹ ਪ੍ਰੋਜੈਕਟ ਸੀਗਾ ਜਿਹਦੇ 'ਚ ਲੱਗਣੇ ਸੀ 956 ਕਰੋੜ ਰੁਪਏ, ਉਹ 4 ਜਨਵਰੀ ਨੂੰ ਹੀ ਕੈਂਸਲ ਹੋ ਗਿਆ। ਅੰਮ੍ਰਿਤਸਰ ਘੁਮਾਣ ਟਾਂਡਾ ਇਹ ਜਿਹੜੀ ਸੜਕ ਨਿਕਲਣੀ ਸੀਗੀ, ਹਾਈਵੇ ਨਿਕਲਣਾ ਸੀਗਾ, ਉਹ ਸੀ 818 ਕਰੋੜ ਦਾ, 20 ਦਸੰਬਰ 2023 ਨੂੰ ਕੈਂਸਲ ਹੋ ਗਿਆ। ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ, ਇੱਕ ਹਾਈਵੇ ਹੁੰਦਾ, ਇੱਕ ਐਕਸਪ੍ਰੈਸਵੇ ਹੁੰਦਾ। ਹਾਈਵੇ ਜਿਹੜਾ ਹੈ ਉਹ ਪ੍ਰੋਜੈਕਟ ਕੈਂਸਲ ਹੋ ਗਿਆ, ਜਿਹੜਾ ਵਿੱਚ ਸਿਰਫ 11 ਕਿਲੋਮੀਟਰ ਦੀ ਜਿਹੜੀ ਜ਼ਮੀਨ ਸੀ ਉਹੀ ਐਕਵਾਇਰ ਹੋ ਪਈ, ਉਸ ਤੋਂ ਅੱਗੇ ਪੰਜਾਬ ਸਰਕਾਰ ਜ਼ਮੀਨ ਖਰੀਦ ਹੀ ਨਾ ਸਕੀ ਕਿਸਾਨਾਂ ਕੋਲੋਂ। ਤੇ ਉਸ ਤੋਂ ਬਾਅਦ ਲੁਧਿਆਣਾ ਰੂਪਨਗਰ ਹਾਈਵੇ ਜਿਹੜਾ ਕਿ 1488 ਕਰੋੜ ਦਾ ਸੀਗਾ, ਜਿਸ ਨੂੰ 14 ਮਾਰਚ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਪਰ ਹੁਣ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਹ ਸੂਤਰਾਂ ਦੇ ਹਵਾਲੇ ਤੋਂ ਵੀ ਇਹ ਗੱਲ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ ਲੁਧਿਆਣਾ ਰੂਪਨਗਰ ਹਾਈਵੇ, ਇਹਨੂੰ ਦੁਬਾਰਾ ਤੋਂ ਉਸ ਟੈਂਡਰ ਦੇ ਵਿੱਚ ਲੈ ਲਿਆ ਗਿਆ ਤੇ ਹੁਣ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਪਰ ਇਸ ਤਰ੍ਹਾਂ ਦੇ ਵੱਡੇ ਹਾਈਵੇ, ਵੱਡੇ ਪ੍ਰੋਜੈਕਟ, ਵੱਡੇ ਐਕਸਪ੍ਰੈਸਵੇ ਬੰਦ ਕਰ ਦੇਣੇ ਪੰਜਾਬ ਦੇ ਲਈ, ਪੰਜਾਬ ਦੀ ਤਰੱਕੀ ਲਈ ਬਹੁਤ ਹੀ ਵੱਡਾ ਨੁਕਸਾਨਦਾਇਕ ਹੈ। ਤੇ ਇਸ ਦੇ ਨਾਲ ਹੀ ਜੇ ਆਪਾਂ ਗੁਆਂਢੀ ਸੂਬਿਆਂ ਦੀ ਗੱਲ ਕਰ ਲਈਏ, ਜਿੱਥੇ ਹਿਮਾਚਲ ਤੇ ਹਰਿਆਣਾ, ਹਿਮਾਚਲ ਨੂੰ ਪਿਛਲੇ 5 ਸਾਲਾਂ ਦੇ ਵਿੱਚ 38,000 ਕਰੋੜ ਦੇ ਪ੍ਰੋਜੈਕਟ ਮਿਲੇ ਜਿਹੜੇ ਕਿ ਸਾਰੇ ਪੂਰੇ ਕਰ ਦਿੱਤੇ ਗਏ, ਤੇ ਹਰਿਆਣਾ ਨੂੰ ਪਿਛਲੇ 5 ਸਾਲਾਂ ਦੇ ਵਿੱਚ 7700 ਕਰੋੜ ਦੇ ਪ੍ਰੋਜੈਕਟ ਮਿਲੇ, ਜਿੰਨਾ 5 ਪ੍ਰੋਜੈਕਟ ਮਿਲੇ ਜਿਨ੍ਹਾਂ ਚੋਂ 3 ਪੂਰੇ ਹੋ ਚੁੱਕੇ ਨੇ ਤੇ 2 ਦਾ ਕੰਮ ਲਗਾਤਾਰ ਚੱਲ ਰਿਹਾ। ਤੇ ਉੱਥੇ ਕਿਤੇ ਵੀ ਕੋਈ ਵੀ ਕਹਿ ਸਕਦੇ ਹੋ ਕਿ ਮੁਸ਼ਕਲ ਨਹੀਂ ਆਈ, ਪੈਸੇ ਕਿਸਾਨਾਂ ਨੂੰ ਦਿੱਤੇ ਗਏ, ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਗਿਆ ਤੇ ਕਿਸਾਨਾਂ ਤੋਂ ਜ਼ਮੀਨ ਲਈ ਗਈ ਤੇ ਉੱਥੋਂ ਦੀ ਹਾਈਵੇ ਕੱਢੇ ਗਏ। ਤੇ ਉਧਰ ਹੀ ਹਿਮਾਚਲ ਦੇ ਵਿੱਚ ਜਿੱਥੇ ਕਾਂਗਰਸ ਦੀ ਸਰਕਾਰ ਹੈ, ਉੱਥੇ ਵੀ 38,000 ਕਰੋੜ ਦੇ ਜਿਹੜੇ ਪ੍ਰੋਜੈਕਟ ਸੀਗੇ ਉਹ ਸਾਰੇ ਪੂਰੇ ਹੋ ਗਏ। ਪਰ ਪੰਜਾਬ ਦੇ ਵਿੱਚ ਜਿਹੜੇ ਵੱਡੇ ਐਕਸਪ੍ਰੈਸਵੇ ਨਿਕਲਨੇ ਸੀਗੇ, delhi katra expressway, ਉਹ ਬੰਦ ਹੋ ਗਿਆ ਕਿਉਂਕਿ ਕਿਸਾਨਾਂ ਕੋਲੋਂ ਪੰਜਾਬ ਸਰਕਾਰ ਜ਼ਮੀਨ ਐਕਵਾਇਰ ਹੀ ਨਹੀਂ ਕਰ ਪਾਈ। ਉਸ ਦੇ ਨਾਲ ਹੀ ਸਾਊਥ ਲੁਧਿਆਣਾ ਬਾਈਪਾਸ, ਅੰਮ੍ਰਿਤਸਰ ਘੁਮਾਣ ਟਾਂਡਾ, ਇਹ ਵੀ ਸਾਰੇ ਜਿਹੜੇ ਨੇ ਬੰਦ ਹੋ ਗਏ, ਜਿਸ ਦੇ ਨਾਲ ਪੰਜਾਬ ਦੀ ਕਿਤੇ ਨਾ ਕਿਤੇ ਤਰੱਕੀ ਪਿੱਛੇ ਰਹਿੰਦੀ ਹੋਈ ਨਜ਼ਰ ਆ ਰਹੀ ਹੈ। ਪਰ ਇਸ ਦੇ ਵਿੱਚ ਆਮ ਜਨਤਾ ਦਾ ਹੀ ਨੁਕਸਾਨ ਹੈ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਆਮ ਜਨਤਾ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੇ ਲੀਡਰ ਅਸੀਂ ਚੁਣ ਰਹੇ ਹਾਂ ਉਹ ਸਾਡੇ ਤਰੱਕੀ ਵੱਲ ਧਿਆਨ ਦੇ ਰਹੇ ਨੇ ਜਾਂ ਫਿਰ ਸਿਰਫ ਗੱਲਾਂ ਨਾਲ ਹੀ ਸਾਰ ਰਹੇ ਨੇ। ਖੈਰ, ਪੰਜਾਬ ਦੇ ਇਹ ਹਾਲਾਤ ਤਰੱਕੀ ਦੇ ਬਣੇ ਹੋਏ ਨੇ, ਪਰ ਉਧਰ ਹੀ ਲਾਅ ਐਂਡ ਆਰਡਰ ਦੇ ਹਾਲਾਤ ਵੀ ਬੜੇ ਮਾੜੇ ਬਣੇ ਹੋਏ ਨੇ। ਪਰ ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਪੰਜਾਬ ਦੇ ਹਾਲਾਤਾਂ ਦੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।